ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਮੇਰੀ ਗੱਲਬਾਤ ਦਾ ਵਿਸ਼ਾ, ਸਾਡੇ ਇੱਕ ਨਵੀਂ ਅਪਡੇਟ ਆਈ ਹੈਗੀ ਹੈ। ਪੰਜਾਬ ਰਾਜ ਸਮੂਹ ਜ਼ਿਲ੍ਹਾ ਪ੍ਰੋਗਰਾਮ ਅਫਸਰ ਦੀ ਇੱਕ ਲੈਟਰ ਜਿਹੜੀ ਹੈ ਉਹ ਜਾਰੀ ਕੀਤੀ ਗਈ ਹੈ, ਜਿਹਦੇ ਵਿੱਚ ਫਿਜ਼ੀਕਲ ਰਜਿਸਟਰ ਜਿਹੜੇ ਆਪਾਂ ਗਿਆਰਾਂ ਰਜਿਸਟਰ ਜਿਨ੍ਹਾਂ 'ਤੇ ਆਪਾਂ ਕੰਮ ਕਰਦੇ ਹਾਂ, ਉਹਨਾਂ ਵਿੱਚੋਂ ਕੁਛ ਰਜਿਸਟਰ ਜਿਹੜੇ ਆ ਉਹ ਸਰਕਾਰ ਦੁਆਰਾ ਬੰਦ ਕਰਨ ਲਈ ਜਿਹੜਾ ਆ ਹਦਾਇਤ ਕੀਤੀ ਗਈ ਆ। ਉਹਦੇ ਨਾਲ ਸੰਬੰਧਿਤ ਅੱਜ ਗੱਲਬਾਤ ਕਰਾਂਗੇ। ਸੋ ਇਸ ਲੈਟਰ ਨੂੰ ਜਿਹੜਾ ਤੁਸੀਂ ਦੇਖ ਸਕਦੇ ਹੋ, ਡਾਇਰੈਕਟੋਰੇਟ ਸਮਾਜਿਕ ਸੁਰੱਖਿਆ ਤੇ ਇਸਤਰੀ ਬਾਲ ਵਿਕਾਸ ਵਿਭਾਗ ਪੰਜਾਬ ਵੱਲੋਂ ਇਹ ਡਾਇਰੈ- ਜਿਹੜੀ ਲੈਟਰ ਆ ਜਾਰੀ ਕੀਤੀ ਗਈ ਹੈ। ਅਠਾਈ ਛੇ ਦੋ ਹਜ਼ਾਰ ਚੌਵੀ ਜਿਹੜੀ ਇਹਦੀ ਡੇਟ ਹੈ। ਸੋ ਇਹਦੇ ਵਿੱਚ ਪ੍ਰੋਪਰ ਦੱਸਿਆ ਹੋਇਆ ਹੈ, "Disconnection of physical register being maintained at Anganwadi centres." Anganwadi centres ਦੇ ਵਿੱਚ ਜਿਹੜੇ ਫਿਜ਼ੀਕਲ ਰਜਿਸਟਰ ਆ, ਜਿਹੜੇ ਲਿਖਤੀ ਕੰਮ ਜਿਹਦੇ 'ਤੇ ਆਪਾਂ ਕਰਦੇ ਹਾਂ, ਉਹ ਬੰਦ ਕਰਨ ਦੀ ਹਦਾਇਤ ਕੀਤੀ ਗਈ ਹੈ। ਅਤੇ ਇਸ ਲੈਟਰ ਦੇ ਵਿੱਚ ਦੱਸਿਆ ਕਿ ਗਿਆਰਾਂ ਰਜਿਸਟਰ ਆ ਸਾਡੇ ਕੋਲੇ ਅਤੇ ਉਹਦੇ ਵਿੱਚੋਂ ਪੰਜ ਰਜਿਸਟਰ ਜਿਹਦੇ ਵਿੱਚ ਹੋਮ ਵਿਜ਼ਿਟ ਅਤੇ ਇਮਿਊਨਾਈਜੇਸ਼ਨ, ਜਿਹਦੇ ਵਿੱਚ ਵੀ ਐਚ ਐਨ ਡੀ ਜਿਹੜਾ ਮਨਾਇਆ ਜਾਂਦਾ, ਆਪਾਂ ਰਾਈਟ ਡਾਊਨ ਕਰਦੇ ਹਾਂ ਉਹ, pregnancy and delivery, pre school education the register ਅਤੇ ਸਪਲੀਮੈਂਟਰੀ ਫੂਡ ਡਿਸਟਰੀਬਿਊਸ਼ਨ, ਇਹਨਾਂ ਨੂੰ ਅਗਸਤ ਦੋ ਹਜ਼ਾਰ ਚੌਵੀ ਤੋਂ ਜਿਹੜਾ ਹੈ ਬੰਦ ਕਰਨ ਸੰਬੰਧੀ ਪੱਤਰ ਜਿਹੜਾ ਉਹ ਪ੍ਰਾਪਤ ਹੋਇਆ। ਭਾਰਤ ਸਰਕਾਰ ਪ੍ਰਾਪਤ ਪੱਤਰ ਅਤੇ ਵਿਭਾਗ ਵੱਲੋਂ ਜਾਰੀ ਹਦਾਇਤਾਂ ਅਨੁਸਾਰ ਆਪਣੇ ਜ਼ਿਲ੍ਹੇ ਅੰਦਰ ਕਾਰਵਾਈ ਕਰਨੀ ਯਕੀਨੀ ਬਣਾਈ ਜਾਵੇ। ਇਹਦੇ ਨਾਲ ਸੰਬੰਧਿਤ ਜਿਹੜੀ ਇਹ ਲੈਟਰ ਜਿਹੜੀ ਆ ਪ੍ਰਾਪਤ ਹੋਈ ਹੈ ਅਤੇ ਇਸ ਸੰਬੰਧੀ ਜਿਹੜਾ ਆ ਅਗਾਂਹ ਜਿਹੜੀ ਕਾਰਵਾਈ ਉਹ ਦਫ਼ਤਰਾਂ ਦੁਆਰਾ ਕੀਤੀ ਜਾਊਗੀ। ਸੋ ਇਹਦੇ ਨਾਲ ਸੰਬੰਧਿਤ ਜਿਹੜੀ ਮੈਂ ਜਾਣਕਾਰੀ ਦੇਣੀ ਸੀ ਕਿ ਅਗਸਤ ਤੋਂ ਜਿਹੜੇ ਆ ਉਹ ਇਹ ਲੈਟਰ ਦੇ ਅਨੁਸਾਰ ਜਿਹੜਾ ਆ ਸਾਡੇ ਰਜਿਸਟਰ ਆ ਉਹਨਾਂ ਦੇ ਵਿੱਚ ਕੰਮ ਕਰਨਾ ਜਿਹੜਾ ਉਹ ਬੰਦ ਕੀਤਾ ਜਾਊਗਾ। ਸੋ ਹੋ ਸਕਦਾ ਕਿ ਔਨਲਾਈਨ ਸਾਡਾ ਰਿਕਾਰਡ ਜਾਣ ਲੱਗ ਗਿਆ, ਇਸੇ ਕਰਕੇ ਸਾਡੇ ਜਿਹੜੇ ਰਜਿਸਟਰਾਂ 'ਤੇ ਫਿਜ਼ੀਕਲ ਕੰਮ ਅਸੀਂ ਲਿਖਤੀ ਕੰਮ ਕਰਦੇ ਸੀਗੇ, ਉਹਨੂੰ ਸਰਕਾਰ ਦੁਆਰਾ ਬੰਦ ਕੀਤਾ ਜਾ ਰਿਹਾ, ਕਿਉਂਕਿ ਹੋਮ ਵਿਜ਼ਿਟ ਹੋ ਗਿਆ, ਟੀਕਾਕਰਨ ਹੋ ਗਿਆ, ਪ੍ਰੈਗਨੈਂਸੀ ਅਤੇ ਡਿਲੀਵਰੀ ਅਤੇ ਬੱਚਿਆਂ ਦੀ ਜਿਹੜੀ ਜਾਣਕਾਰੀ ਹੈ ਜਾਂ ਖਾਣੇ ਦੀ ਜਾਣਕਾਰੀ, ਉਹ ਸਾਰੀ ਆਪਾਂ ਪੋਸ਼ਣ ਟਰੈਕਰ 'ਤੇ ਅਪਡੇਟ ਕਰ ਰਹੇ ਹਾਂ ਨਾ। ਸੋ ਇਹਨਾਂ ਪੰਜ ਰਜਿਸਟਰਾਂ ਨੂੰ ਜਿਹੜਾ ਆ ਇਸੇ ਕਰਕੇ ਬੰਦ ਕੀਤਾ ਜਾ ਰਿਹਾ ਅਗਸਤ ਦੋ ਹਜ਼ਾਰ ਚੌਵੀ ਤੋਂ। ਸੋ ਇਹ ਸੀਗੀ ਅੱਜ ਦੀ ਜਾਣਕਾਰੀ। ਜੇ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।